ਕੀ ਹਾਲ ਚਾਲ ਜੀ? Welcome back to my YouTube channel ਜੀ। ਆਜੋ ਫਿਰ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆਂ ਬਈ। ਅੱਜ ਕਰੀ ਜਾਂਦੇ ਪਿੰਜਰੇ ਦੀ ਸੈਟਿੰਗ। ਕੱਲ ਜਿਹੜਾ ਪਿੰਜਰਾ ਥੱਲੇ ਪਿਆ ਹੁੰਦਾ ਸੀਗਾ, ਉਹ ਕੱਲ ਉੱਤੇ ਰੱਖਤਾ, ਠੀਕ ਹੈ ਮਿੱਤਰੋ। ਤੇ ਅੱਜ ਉਹਦੇ ਚ ਮਿੱਟੀ ਮੁੱਟੀ ਪਾ ਕੇ ਅੱਗੇ ਤਰ੍ਹਾਂ ਫਿਰ ਫਿਕਸ ਕਰਤਾ। ਇੱਥੇ ਆਪਾਂ ਚਾਰ ਕਬੂਤਰ ਉਹਦੇ ਛੱਡਣੇ, ਚਾਰ ਇਹਦੇ ਛੱਡਣੇ ਆ। ਇੱਥੇ ਪਤਾ ਕਿਉਂ ਛੱਡਣੇ ਆ? ਵੀ ਇੱਕ ਤਾਂ ਇਸ ਖੁੱਡੇ 'ਚ ਮੱਛਰ ਆ ਯਾਰ, ਠੀਕ ਆ ਮਿੱਤਰੋ। ਅੱਠ ਕਬੂਤਰ ਹੋ ਗਏ ਆਪਣੇ ਕੋਲੇ, ਚਾਰ ਚਾਰ ਛੱਡ ਦਾਂਗੇ ਇੱਕ, ਮਤਲਬ ਉਹ ਕਰ ਲਾਂਗੇ ਸੈਟਿੰਗ, ਫਿਰ ਵਿਖਾ ਦਾਂਗੇ ਤੁਹਾਨੂੰ ਕਿਹੜੇ ਕਿਹੜੇ ਛੱਡੇ ਆ। ਤੇ ਵੀ ਇੱਕ ਤਾਂ ਇਸ ਖੁੱਡੇ 'ਚ ਮੱਛਰ ਆ, ਇਹਦੇ 'ਚ ਜਾਲੀਆਂ ਲੱਗੀਆਂ, ਮੱਛਰ ਆਰ ਪਾਰ ਟੱਪਦਾ ਰਹੂਗਾ, ਖੁੱਡੇ ਦੇ ਵਿੱਚ ਨਹੀਂ ਖੜਿਆ ਰਹਿੰਦਾ। ਤੇ ਨਾਲੇ ਜੋੜੀਆਂ ਜਿਹੜੀ ਯਾਰ ਡੱਬੀ ਕਬੂਤਰੀ ਖਰਾਬ ਹੋ ਗਈ, ਮਤਲਬ ਉਹ ਇੱਕ ਕਬੂਤਰ ਨਾਲ ਦੋ ਕਬੂਤਰੀਆਂ ਲੱਗ ਗਈਆਂ, ਉਹ ਕਬੂਤਰੀਆਂ ਅੱਡ ਕਰ ਦਾਂਗੇ, ਨਾਲੇ ਕੋਲੇ ਕੋਲੇ ਰਹਿਣਗੇ ਪਿੰਜਰੇ ਇਕੱਠੇ, ਦੋਨੇ ਸੋਹਣੇ ਲੱਗਦੇ ਆ। ਤੇ ਬਾਕੀ ਮਿੱਟੀ ਪੁੱਟੀ ਪਾਤੀ ਆਪਾਂ, ਤੇ ਆ ਵੀ ਉਹਦੇ ਵਿੱਚ ਲਾਵਾਂਗੇ ਸੈੱਟ ਕਰਕੇ, ਉਹ ਵੀ ਵਿਖਾਉਣੇ ਆ ਤੁਹਾਨੂੰ। ਤੇ ਦੋ ਕਬੂਤਰ ਆਪਣੇ ਉੱਡ ਗਏ ਯਾਰ। ਆ ਬੱਚਾ ਮੈਂ ਛਤਰੀ ਤੇ ਲਾਇਆ ਸੀ, ਛਤਰੀ ਤੋਂ ਹਿੱਲ ਗਿਆ ਸੀ ਕਿਰਾ, ਉੱਡ ਗਿਆ ਸੀ, ਤੇ ਉਹਨਾਂ ਦੇ ਚੱਕਰ 'ਚ ਉਹ ਦੋਨੇ ਵੀ ਉੱਡ ਗਏ ਸੀ ਵਿੱਚ ਕਬੂਤਰ, ਸ਼ਾਹ ਅੱਖਾਂ ਤੇ ਕਾਲੀ ਚੀਨੀ ਕਬੂਤਰੀ, ਠੀਕ ਹੈ ਮਿੱਤਰੋ। ਤੇ ਉਧਰੋਂ ਬੱਚੇ ਵੀ ਕੱਢਣ ਵਾਲੇ ਥੋੜੇ ਦਿਨਾਂ ਦੇ ਵਿੱਚ ਵਿੱਚ। ਤੇ ਆਪਾਂ ਐਂ ਰੱਖਦਾ ਇੱਥੇ ਪਿੰਜਰਾ ਆਹ ਵੀ ਦੋਨੇ ਖੁੱਡਿਆਂ ਦੇ ਬਰਾਬਰ, ਨਾਲੇ ਤਾਂ ਸੋਹਣਾ ਲੱਗਦਾ ਤੇ ਨਾਲੇ ਜੋੜੀਆਂ ਅੱਡ ਅੱਡ ਹੋ ਜਾਣਗੀਆਂ, ਜਿਵੇਂ ਆਪਾਂ ਸੈੱਟ ਕਰਕੇ ਰੱਖਣਾ ਕੰਮ। ਤੇ ਬਾਕੀ ਵਿਖਾਉਣੇ ਆ, ਉਹ ਕਬੂਤਰ ਉੱਡੇ ਆ ਤਾਂ ਨੂੰ, ਉਹ ਵੇਖੋ, ਉਹ ਮਾਰਦੀ ਫਿਰਦੀ ਠੱਪੇ ਕਾਲੀ ਚੀਨੀ, ਉਹਨੂੰ ਉਤਾਰਦੇ ਆ ਯਾਰ ਥੱਲੇ ਬੰਨ ਕੇ ਕਬੂਤਰ ਭੜਕਾਈ ਦੇ ਕੇ। ਤੇ ਇਹਦੇ ਚ ਲਾ ਲੂ ਦਈਏ ਸਾਰਾ ਕੁਝ, ਪਾਣੀ ਪੂਣੀ ਛਿੜਕ ਦਈਏ, ਮਿੱਟੀ ਨਾ ਉੱਡੇ, ਠੀਕ ਹੈ ਮਿੱਤਰੋ। ਫਿਰ ਕਰਦੇ ਆ ਵਲੌਗ। ਲਓ ਵੀ ਮਿੱਤਰੋ, ਖੁੱਡੇ ਦੇ ਵਿੱਚ ਆਪਾਂ ਲਾਤੀਆਂ ਟੋਕਰੀਆਂ, ਨਾਲੇ ਲਾਤੇ ਵਾਂਸ, ਤੇ ਹੁਣ ਛੱਡਦੇ ਉਧਰੋਂ ਕਬੂਤਰ, ਠੀਕ ਆ ਮਿੱਤਰੋ। ਤੇ ਐਂ ਦੱਸੋ ਕਮੈਂਟ ਕਰਕੇ, ਇਕੱਠੇ ਖੁੱਡੇ ਸੋਹਣੇ ਲੱਗਦੇ ਸੀ ਕਿ ਉੱਤੇ, ਮਤਲਬ ਥੱਲੇ ਖੁੱਡਾ ਵਧੀਆ ਲੱਗਦਾ ਸੀ ਕਿ ਉੱਤੇ ਲੱਗਦਾ ਵਧੀਆ? ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਹੁਣ ਇਹਦੇ ਛੱਡਦੇ ਆ ਜੋੜੀਆਂ ਆਪਾਂ, ਕਿਹੜੀਆਂ ਕਿਹੜੀਆਂ ਛੱਡਣੀਆਂ। ਫਿਰ ਆਹ ਜਿਹੜੀ ਬੋਰੀ ਪਈ ਆ ਉੱਤੇ, ਇਹਨੂੰ ਕੱਟ ਕੇ ਤੇ ਇਹਦੇ ਉੱਤੇ ਲੰਮੀ ਪਾ ਦਾਂਗੇ ਵੀ ਧੁੱਪ ਨਾ ਲੱਗੇ ਜਾਨਵਰਾਂ ਨੂੰ, ਤੇ ਇੱਕ ਅੱਧਾ ਖੇਸ ਲਿਆ ਕੇ ਸੁੱਟ ਦਾਂਗੇ ਉੱਤੇ, ਠੀਕ ਆ ਮਿੱਤਰੋ। ਤੇ ਕਰ ਦਈਏ ਸਾਰਿਆਂ ਤੋਂ ਪਹਿਲਾਂ ਜੋੜੀਆਂ ਇੱਧਰ ਟ੍ਰਾਂਸਫਰ ਵੀ ਮਿੱਤਰੋ। ਲਓ ਵੀ ਮਿੱਤਰੋ, ਕਬੂਤਰ ਆਪਾਂ ਤਾੜ ਤੇ ਪਿੰਜਰੇ ਦੇ ਵਿੱਚ, ਗੱਟੇ ਗੁੱਟੇ ਰੱਖਤੇ ਉੱਤੇ, ਬੋਰੀਆਂ ਬੋਰੀਆਂ ਰੱਖਤੀਆਂ ਵੀ ਗਰਮੀ ਨਾ ਲੱਗੇ, ਠੀਕ ਆ ਮਿੱਤਰੋ। ਇੱਕ ਤਾਂ ਡੱਬੀ ਤਾੜਤੀ, ਦੋ ਬੱਚੇ, ਠੀਕ ਹੈ, ਇੱਕ ਉਹ ਰਿਹਾ, ਇੱਕ ਆ ਰਿਹਾ, ਤੇ ਇੱਕ ਇੱਧਰ ਆ ਖੱਟੀਆਂ ਦਾ ਕਬੂਤਰ, ਇਹਦੇ ਨਾਲ ਜੋੜੀ ਲਾਉਣੀ ਕਬੂਤਰੀ ਦੀ। ਤੇ ਆਹ ਕਬੂਤਰੀ ਯਾਰ ਖਰਾਬ ਹੋ ਗਈ ਸੀ, ਦੋ ਕਬੂਤਰ, ਇੱਕ ਮਤਲਬ ਇੱਕ ਕਬੂਤਰ ਨਾਲ ਦੋ ਕਬੂਤਰੀਆਂ ਲੱਗ ਗਈਆਂ ਸੀ, ਇੱਕ ਕਾਲੀ ਚੀਨੀ ਤੇ ਇੱਕ ਇਹ ਗੋਲੇ ਕਬੂਤਰ ਨਾਲ ਡੱਗ ਗਿਆ ਹੈਗਾ। ਤੇ ਹੁਣ ਐ ਨਹੀਂ ਪਤਾ ਵੀ ਇਹਨੇ ਅੰਡੇ ਲਾਏ ਕਿ ਕਾਲੀ ਚੀਨੀ ਨੇ, ਇੱਕ ਬੱਚੇ ਕਢਾ ਕੇ ਦੇਖ ਲੈਂਦੇ ਆ, ਠੀਕ ਆ ਮਿੱਤਰੋ। ਤੇ ਫਿਲਹਾਲ ਹੁਣ ਚੱਲਦੇ ਥੱਲੇ, ਗਰਮੀ ਬਹੁਤ ਹੋਈ ਪਈ ਆ। ਤੇ ਉਧਰ ਤਿੰਨ ਕਬੂਤਰ ਆ, ਇੱਕ ਕਾਲੀ ਚੀਨੀ ਕਬੂਤਰੀ ਯਾਰ ਵੇਰੀ ਤੇ ਆ ਬੈਠੀ, ਉਤਰੀ ਨੀ ਗੀ, ਉਹਨੂੰ ਐਵੇਂ ਉਡਾ ਬੈਠੇ ਯਾਰ ਗਲਤੀ ਨਾਲ ਹੀ, ਪਤਾ ਨਹੀਂ ਲੱਗਿਆ, ਠੀਕ ਆ ਮਿੱਤਰੋ, ਗਰਮੀ 'ਚ। ਤੇ ਹੁਣ ਲਾ ਦਈਏ ਕੁੰਡਾ, ਨਾਲੇ ਅੱਧੋ ਅੱਧ ਕਬੂਤਰ ਹੋ ਗਏ ਖੁੱਡਿਆਂ ਦੇ ਵਿੱਚ। ਇੱਕ ਚ ਤਾਂ ਹੋ ਗਏ, ਮਤਲਬ ਚਾਰ ਚਾਰ ਹੋ ਗਏ, ਤੇ ਜੋੜੀ ਲਿਆਵਾਂਗੇ, ਉਹ ਉਹਨਾਂ ਦਾ ਵੀ ਕਰ ਦਾਂਗੇ ਸਿਸਟਮ ਆਪਾਂ। ਠੀਕ ਆ ਮਿੱਤਰੋ, ਤੇ ਜਿਵੇਂ ਹੁਣ ਤਿੰਨ ਆ ਰਹੇ ਆਂਡੇ ਵੀ ਇਹ ਛੇਤੀ ਲਾ ਲੈਣਗੇ, ਜਿੰਨੇ ਕਬੂਤਰ ਘੱਟ ਹੁੰਦੇ ਉਹਨੇ ਛੇਤੀ ਲਾ ਲੈਂਦੇ ਆਂਡੇ। ਠੀਕ ਆ ਮਿੱਤਰੋ, ਤੇ ਇੱਕ ਕਬੂਤਰੀ ਇਹਦੇ ਚੋਂ ਘੱਟ ਆ, ਉਹ ਜਿਹੜੀ ਬੇਰੀ ਤੇ ਬੈਠੀ ਹੈ, ਬਾਕੀ ਆ ਬੈਠੇ। ਇੱਕ ਜੋੜੀ ਇਹਦੇ ਚ ਚਾਹੀਦੀ, ਇੱਕ ਜੋੜੀ ਉਹਦੇ ਚ ਚਾਹੀਦੀ ਹੈ। ਠੀਕ ਆ ਮਿੱਤਰੋ, ਦੋਨਾਂ ਖੁੱਡਿਆਂ ਚ ਇੱਕ ਇੱਕ ਜੋੜੀ ਚਾਹੀਦੀਆਂ ਆਈਆਂ। ਤੇ ਬਾਕੀ ਕਰ ਲਾਂਗੇ ਸਿਸਟਮ ਅਜੇ ਹੋਰ ਸੈੱਟ। ਤੇ ਬਾਕੀ ਇੱਕ ਬਾਂਸ ਇੱਧਰ ਨੂੰ ਆਏ ਕੱਢਤਾ, ਉਹ ਵੱਡਾ ਬਾਂਸ ਸੀਗਾ, ਮੈਂ ਕਿਹਾ ਇਹਦੇ ਤੇ ਵੀ ਕਬੂਤਰ ਬਹਿ ਜਾਣਗੇ ਉੱਡ ਅੱਡ ਕੇ ਜੇ ਬਹਿਣਾ ਹੋਊਗਾ ਤਾਂ। ਬਾਕੀ ਚੱਲਦੇ ਆ ਥੱਲੇ ਹੁਣ, ਪਾਣੀ ਪਿਆ ਇਹਨਾਂ ਦੇ ਵਿੱਚ ਤੇ ਦਾਣੇ ਦੂਣੇ ਰੱਖੇ ਪਏ ਆ, ਚੱਲਦੇ ਆ ਥੱਲੇ ਹੁਣ।